ਹਾਂਜੀ ਗਾਇਸ, ਇਹ ਜਿੱਥੋਂ ਆਪਾਂ ਫੋਨ ਫਾਨ ਲੈਣੇ ਨਾ, ਉਹ ਉਹਨਾਂ ਦੀ ਆ, ਮਸਟੈਂਗ ਜਾਂਦੀ ਆ, ਦੇਖੋ, ਮਿਕ ਵਾਲਿਆਂ ਦੀ।
ਫੂਕ ਮਾਰ ਦੇ।
ਆ ਕਰਦੀ ਤੂੰ। Happy birthday to you.
Happy birthday to you.
ਫੂਕ ਮਾਰਤੀ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਹੈ ਜੀ ਬਹੁਤ ਖਾਸ ਦਿਨ। ਖਾਸ ਦਿਨ ਇਸ ਕਰਕੇ ਆ ਕਿਉਂਕਿ ਸੁਖਵੀਰ ਦਾ ਹੈਗਾ ਬਰਥਡੇ ਤੇ ਬਰਥਡੇ ਸੈਲੀਬ੍ਰੇਟ ਕਰਨ ਅਸੀਂ ਜਾ ਰਹੇ ਹਾਂ ਗੁਰੂ ਘਰ। ਗੁਰੂ ਘਰ ਹੈਗਾ ਜੀ, ਆਪਾਂ ਬੁੱਢਾ ਸਾਹਿਬ ਜੀ ਦਰਸ਼ਨ ਕਰਨ ਚੱਲੇ ਆ ਤੇ ਬੀਬੀ ਵੀਰੋ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣ ਜਾ ਰਹੇ ਆ ਤੇ ਜਾ ਰਹੇ ਆ, ਰੈਡੀ ਹੋ ਰਹੇ ਆ ਸਾਰੇ।
ਹੋ ਸਕੇ ਤੇ
ਆਪਾਂ ਝੂਲਣ, ਹਾਂਜੀ, ਹੋ ਸਕੇ ਜੇ ਟਾਈਮ ਹੋਇਆ ਤੇ ਝੂਲਣੇ ਮਹਿਲ ਵੀ ਜ਼ਰੂਰ ਹੋ ਕੇ ਆਵਾਂਗੇ, ਹਨਾ। ਬਾਕੀ ਰੈਡੀ ਹੋ ਰਹੇ ਨੇ ਸਾਰੇ, ਚੈੱਕ ਕਰੋ, ਸਾਰੇ ਰੈਡੀ ਹੋ ਰਹੇ ਆ। ਮਾਤਾ ਸਾਡੇ ਮਾਤਾ ਜੀ ਵੀ ਹੈ, ਰੈਡੀ ਹੋ ਗਏ ਆ। ਸੁਖਵੀਰ ਦਾ ਬਰਥਡੇ ਆ ਜੀ, ਸਾਰੇ ਜਣੇ ਵਿਸ਼ ਜ਼ਰੂਰ ਕਰਿਓ, ਜਨਮ ਦਿਨ ਦੀਆਂ ਮੁਬਾਰਕਾਂ, ਆਪਣੀਆਂ ਬਲੇਸਿੰਗਸ ਜ਼ਰੂਰ ਦਿਓ। Happy birthday to you, happy birthday to to ਕਿ ਅੱਜ ਮੇਰਾ ਬਰਥਡੇ ਹੈ।
ਅੱਜ ਮੇਰਾ ਬਰਥਡੇ ਆ।
Happy birthday to to. ਦਿਨ ਅੱਜ ਵਧੀਆ ਆ। ਸੁਖਵੀਰ ਸੁੱਖ ਨਾਲ ਹੋ ਚੁੱਕਿਆ ਹੈ ਜੀ 10 ਸਾਲ ਦਾ, 11ਵਾਂ ਸਾਲ ਚ ਪੈ ਚੁੱਕਿਆ ਆ। ਸੋ ਜ਼ਰੂਰ ਉਹਨੂੰ ਆਪਣੀਆਂ ਦੁਆਵਾਂ, ਆਪਣੀਆਂ ਬਲੇਸਿੰਗਸ ਜ਼ਰੂਰ ਦਿਓ ਜੀ। ਇੱਧਰ ਵੀਰ ਜੀ ਜਾ ਰਹੇ ਸਾਡੇ ਡਿਊਟੀ ਤੇ, ਇਹਨਾਂ ਨੇ ਨਹੀਂ ਸਾਡੇ ਨਾਲ ਜਾਣਾ ਹੈਗਾ, ਇਹਨਾਂ ਦੀ ਡਿਊਟੀ ਬਹੁਤ ਸਖਤ ਆ।
ਸੋ ਇਹ ਜਾ ਰਹੇ ਨੇ ਆਪਣੀ ਡਿਊਟੀ ਤੇ। ਬਾਕੀ ਮਿਲਦੇ ਆ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ ਤੇ ਜਰੂਰ ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ ਤੇ ਵਲੌਗ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਕਿਉਂਕਿ ਕੋਈ ਵੀ ਆਪਾਂ ਮਾੜੀ ਹੁੰਦੀ ਆ, ਸਾਰਿਆਂ ਲਈ ਵਧੀਆ ਹੁੰਦੀ ਆ ਉਹ ਚੀਜ਼ ਕਿ ਜਿਹੜੇ ਸਾਰੇ ਜਣੇ ਫੈਮਿਲੀ ਦੇ ਵਿੱਚ ਬੈਠ ਕੇ ਦੇਖ ਸਕਣ, ਹਨਾ। So please like, share, comment ਜਰੂਰ ਕਰਿਆ ਕਰੋ ਤੇ ਚੈਨਲ ਨੂੰ ਨਵੇਂ ਜਿਹੜੇ ਆ ਉਹ ਸਬਸਕ੍ਰਾਈਬ ਕਰ ਲਓ। ਮੈਨੂੰ ਕਹਿਣਾ ਨਹੀਂ ਆਉਂਦਾ, ਸੌਰੀ, ਸਬਸਕ੍ਰਾਈਬ ਕਰ ਲਿਓ ਜੀ। ਓਕੇ, ਮਿਲਦੇ ਆ ਉੱਥੇ ਜਾ ਕੇ ਤੁਹਾਨੂੰ। ਸੁਖਵੀਰ ਵਲੌਗ ਦੇਖਦਾ ਪਿਆ ਸੌਰਵ ਜੋਸ਼ੀ ਦਾ। ਰਾਜਵੀਰ ਗਿਆ ਸੌਂ। ਇਹਨੂੰ ਅਜੇ ਰੈਡੀ ਨਹੀਂ ਕੀਤਾ ਹੈਗਾ ਕਿਉਂਕਿ ਇਹਨੂੰ ਰੈਡੀ ਕਰਾਂਗੇ ਉੱਥੇ ਜਾ ਕੇ, ਕੱਪੜੇ ਇਹਦੇ ਹੋ ਜਾਂਦੇ ਖਰਾਬ। ਜਦੋਂ ਇਹਨੂੰ ਰੈਡੀ ਕਰ ਲੈਂਦੇ ਨੇ, ਇਹਨੂੰ ਖਰਾਬ ਹੋ ਜਾਂਦੇ ਕੱਪੜੇ। ਸੋ ਇਹ ਤਾਂ ਨਹੀਂ ਪਾਏ ਹੈਗੇ, ਇਹਨੂੰ ਉੱਥੇ ਜਾ ਕੇ ਗੱਡੀ ਵਿੱਚ ਰੈਡੀ ਕਰਾਂਗੇ ਤੇ ਦਸਤਾਰ ਵੀ ਇਹਦੀ ਉੱਥੇ ਸਜਾਵਾਂਗੇ। ਗਾਇਸ, ਤੁਸੀਂ ਕਹਿਣਾ ਵਾ ਕਿ ਕੱਲ੍ਹ ਵਾਲਾ ਵਲੌਗ ਵੀ ਜਿੱਦਾਂ ਮਤਲਬ ਇਹਨਾਂ ਨੇ ਇਹੀ ਪਾਇਆ ਸੀ। ਅਸਲ 'ਚ ਨਾ ਰਾਜਵੀਰ ਦੀ ਅਸੀਂ ਕੋਈ ਦਸਤਾਰ ਲਈ ਨਹੀਂ ਹੈਗੀ ਕਿ ਦਸਤਾਰ ਇੱਕ ਹੀ ਲਈ ਸੀ, ਉਹ ਅਸੀਂ ਇਹਦੇ ਮਤਲਬ ਬੰਨ੍ਹ ਲਈ ਦੀ ਆ।
ਅਸੀਂ ਸਵੇਰੇ ਆਏ ਤੇ ਮਤਲਬ ਸਾਨੂੰ ਕਬ ਹੈ ਨਹੀਂ ਸੀ ਸਾਡੀ ਇੱਧਰ ਦੀ ਹਜੇ ਤੱਕ ਜਾਣ ਦੀ ਸਲਾਹ, ਤੇ ਅਸੀਂ ਜਿਹੜੇ ਕੱਪੜੇ ਕੱਲ੍ਹ ਉੱਧਰ ਪਾਏ ਦਰਬਾਰ ਸਾਹਿਬ ਵੀ, ਅੱਜ ਅਸੀਂ ਉਹੀ ਪਾ ਕੇ ਚੱਲੇ ਆ।
ਹਾਂਜੀ, ਇੱਥੇ ਆ ਕੇ ਹੁਣ ਸਲਾਹ ਬਣੀ ਹੈ।
ਸਵੇਰੇ ਸਲਾਹ ਬਣੀ।
ਗਾਇਜ਼, ਇੱਥੇ ਆ ਕੇ ਸਲਾਹ ਬਣੀ ਆ ਸਵੇਰੇ, ਸੋ ਮਾਈਂਡ ਨਾ ਕਰਿਓ ਕਿ ਉਹ ਕਿਉਂ ਨਾ ਕਿ ਉਹੀ ਕੱਪੜੇ ਪਾ ਲਏ ਆ। ਕੱਪੜੇ ਲਿਆਏ ਸੀ ਅਸੀਂ, ਉਹ ਵਾਲੇ ਨਹੀਂ ਪਾਏ, ਫਿਰ ਗੁਰੂ ਘਰ ਇੱਦਾਂ ਦੇ ਲਏ ਹਨਾ। ਗਾਇਜ਼, ਹੋ ਗਏ ਆ, ਉਹ ਵੀਰ ਜੀ ਵੀ ਰੈਡੀ ਹੋ ਚੁੱਕੇ ਆ, ਉਹਨਾਂ ਨੂੰ ਹੋ ਗਈ ਛੁੱਟੀ। ਉਹਨਾਂ ਦੇ ਸਾਹਿਬ ਨੇ ਦੇਤੀ ਛੁੱਟੀ, ਕਹਿੰਦੇ ਜਾਓ ਤੁਸੀਂ, ਕੋਈ ਨਹੀਂ ਸ਼ਾਮ ਨੂੰ ਆ ਜਾਇਓ। ਬਾਕੀ ਹੁਣ ਦੋ ਗੱਡੀਆਂ ਚੱਲੀਆਂ, ਪਹਿਲਾਂ ਇੱਕ ਜਾਣੀ ਸੀਗੀ, ਹੁਣ ਦੋ ਜਣੀਆਂ।
ਮੈਂ ਉੱਤੇ ਪਾਇਆ, ਉਹ ਚਲਾ ਲੈਣਾ, ਤੁਸੀਂ ਆ।
ਮੈਂ ਚਲਾਵਾਂ ਇਹ? ਚਲ ਠੀਕ ਆ, ਜਾਓ ਤੁਸੀਂ, ਮੈਂ ਚਲਾ ਕੇ ਆ ਜਾਂਦੀ।
ਕਹਿੰਦੀ ਮੈਂ ਚਲਾ ਕੇ ਆਇਆ ਸੀ।
ਹੋਰ ਕੀ। ਵਾਹਿਗੁਰੂ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਝਬਾਲ ਮਾਤਾ ਭਾਗ ਕੌਰ ਜੀ ਦਾ ਗੁਰਦੁਆਰਾ। ਪਹਿਲਾਂ ਇੱਥੇ ਦਰਸ਼ਨ ਹੋਣਗੇ, ਫਿਰ ਅੱਗੋਂ ਦੇ ਅੱਗੇ ਚੱਲਾਂਗੇ ਜੀ। ਇਹ ਅਸਥਾਨ ਹੈਗਾ ਜੀ ਬੀਬੀ ਵੀਰੋ ਜੀ ਦਾ, ਜਿੱਥੇ ਬੀਬੀ ਵੀਰੋ ਜੀ ਦੇ ਆਨੰਦ ਕਾਰਜ ਹੋਏ ਸੀਗੇ। ਸਪੁੱਤਰੀ ਛੇਵੀਂ ਪਾਤਸ਼ਾਹੀ ਜੀ ਦੀ ਸੀਗੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਪੁੱਤਰੀ ਸੀ, ਉਹਨਾਂ ਦੇ ਇੱਥੇ ਹੋਏ ਸੀਗੇ ਆਨੰਦ ਕਾਰਜ। ਤੇ ਕਹਿੰਦੇ ਇੱਥੇ ਅਰਦਾਸ, ਸੱਚੇ ਮਨੋਂ ਅਰਦਾਸ ਕੀਤੀ ਹੋਵੇ ਨਾ, ਤੇ ਜਿਨ੍ਹਾਂ ਦੇ ਆਨੰਦ ਕਾਰਜਾਂ ਵਿੱਚ ਵਿਘਨ ਪੈਂਦਾ ਆ ਜਾਂ ਮਤਲਬ ਕੋਈ ਵਰ ਜਾਂ ਕੋਈ ਆਪਾਂ ਨੂੰ ਵੀ ਨਹੀਂ ਆਨੰਦ ਕਾਰਜ ਵਾਸਤੇ ਕੋਈ ਵਰ ਦੀ ਲੋੜ ਆ, ਸੋ ਇੱਥੇ ਅਰਦਾਸ ਬੇਨਤੀ ਕਰਵਾਓ ਤੇ ਸੱਚੇ ਮਨੋਂ ਅਰਦਾਸ ਬੇਨਤੀ ਕੀਤੀ ਹੋਈ ਕਿਤੇ ਜਾਇਆ ਨਹੀਂ ਜਾਂਦੀ।
ਬੀਬੀ ਵੀਰੋ ਜੀ ਦੇ ਘਰ
ਇਹ ਆ ਜੀ ਅੱਜ ਦਾ ਫਰਮਾਨ।
ਗਾਇਜ਼, ਅਸੀਂ ਤਾਂ ਆਪਣੇ ਭਰਾ ਦੇ ਸੰਜੋਗ ਖੁੱਲਣ ਵਾਸਤੇ ਅਰਦਾਸ ਕਰਵਾ ਦਿੱਤੀ ਹੋਈ ਆ। ਬਾਕੀ ਤੁਸੀਂ ਵੀ ਅਰਦਾਸ ਬੇਨਤੀ ਕਰਿਓ ਸੱਚੇ ਮਨੋਂ ਕਿ ਭਰਾ ਸਾਡੇ ਦੇ ਜਿੱਦਾਂ ਦੀ ਇਹ ਕੁੜੀ ਚਾਹੁੰਦਾ ਆ, ਜਿੱਦਾਂ ਦੀ ਲੱਭਦਾ ਆ, ਉਦਾਂ ਦੀ ਇਹਨੂੰ ਸੰਜੋਗ ਇਹਦੇ ਖੁੱਲਣ ਤੇ ਇਹਨੂੰ ਉਵੇਂ ਦੀ ਮਿਲੇ। ਇਹ ਜੀ ਪੁਰਾਣੀਆਂ ਟਿੰਡਾਂ ਤੇ ਖੂਹ ਪੁਰਾਣਾ ਬਣਿਆ ਹੋਇਆ।
ਹੁਣ ਤਾਂ ਪਾਣੀ ਨਹੀਂ ਹੋਣਾ ਵਿੱਚ।
ਹੈਗਾ ਜਾਂਦਾ ਖੜਕ ਜਾਪਦਾ ਖੜਕ ਆਉਂਦਾ, ਆਉਂਦਾ ਖੜਾਕ।
ਆਉਂਦਾ ਹੈਗਾ।
ਹਾਂ, ਹੈਗਾ, ਖੜਾਕ ਆਉਂਦਾ।
ਇਹ ਭੋਰਾ ਸਾਹਿਬ ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ।
ਸੰਤ ਬਾਬਾ ਖੜਕ ਸਿੰਘ ਜੀ। ਸੰਤ
ਇਹ ਗੁਰਦੁਆਰਾ ਸਾਹਿਬ ਸਾਨੂੰ ਮਿਲੀ ਹੈ ਬੋਤਾ। ਬੈਠਾ ਹੈ ਘੋੜੀਆਂ, ਘੋੜੇ। ਹੁਣ ਅਸੀਂ ਚੱਲੇ ਬਾਬਾ ਬੁੱਢਾ ਸਾਹਿਬ।
ਗਾਇਜ਼, ਇਹ ਹੈ ਜੀ ਬਾਬਾ ਬੁੱਢਾ ਸਾਹਿਬ। ਹੁਣ ਅਸੀਂ ਆਏ ਹਾਂ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਮੇਲੇ ਕਰਨ। ਸੰਗਤ ਹਰ ਜਗ੍ਹਾ ਹੀ ਤੇ ਹੀ ਆ, ਬਹੁਤ ਸੰਗਤ ਆ, ਰੌਣਕ ਵੀ ਬਹੁਤ ਜ਼ਿਆਦਾ ਲੱਗੀ ਹੋਈ ਆ। ਗੁਰੂ ਘਰ ਤਾਂ ਫਿਰ ਵਾਕਈ ਸਹੀ ਗੱਲ ਆ ਨਾ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ। ਗਰਮੀ ਵੀ ਬਹੁਤ ਜ਼ਿਆਦਾ, ਉਹ ਪੈਰ ਸੜਦੇ ਪਏ।
ਅੱਜ ਫੇਰ ਤੂੰ ਉੜਾ
ਇਹ ਊੜੇ ਵਾਲਾ ਨਹੀਂ ਆ, ਇਹ ਬਾਬਾ ਬੁੱਢਾ ਜੀ ਹੈ।
ਤਿਲਕ ਨਹੀਂ ਹੈਗੀ, ਤਿਲਕੀ ਜਾਂਦੀ ਹੈ ਤਿਲਕ। ਕੁਝ ਨਹੀਂ ਕਹਿੰਦੀਆਂ। ਭਾਈ ਦੀ ਆ ਭਾਈ। ਤਿਲਕ ਜਾਂਦੀ ਆ।
ਦੇਖਦਾ ਹੀ ਨਹੀਂ, ਉਹ ਤਾਂ ਧਿਆਨ ਹੀ ਨਹੀਂ ਦਿੰਦਾ ਪਿਆ।
ਰਾਜਵੀਰ ਆ ਦੇ ਥੱਲੇ, ਉਹ ਦੇਖੋ।
ਆ ਕਲਾ ਦੇਣੇ ਉਹਦੇ ਦੁਕਾਨਾਂ ਦੇ ਬਾਹਰ।
ਉਹ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਆਇਆ, ਚੱਲੀਏ ਹੁਣ।
ਸੁਖਵੀਰ ਦੇ ਜਨਮ ਦਿਨ ਦੀ ਅਰਦਾਸ ਕਰਵਾਉਣ ਲੱਗੇ ਹਾਂ ਗਾਇਜ਼ ਇੱਥੇ ਬਾਬਾ ਬੁੱਢਾ ਜੀ ਦੇ।
ਗਾਲਾ ਛਾਲ ਮਾਰ ਦੇ। ਧੁੱਪੇ ਤੇਰਾ ਪਿਆਰ ਆਣਾ ਕਿ
ਸੁਖਵੀਰ ਦੇ ਜਨਮ ਦਿਨ ਤੇ ਸੁਖਵੀਰ ਰੋ ਪਿਆ। ਗਾਇਜ਼, ਹੁਣ ਵਾਪਸੀ ਆਪਣੀ, ਹੁਣ ਚੱਲੇ ਅਸੀਂ ਘਰ। ਤੇ ਇਹ ਉੱਥੇ ਕਹਿੰਦਾ ਸੀ ਮੈਨੂੰ ਖਿਡੌਣਾ ਲੈ ਕੇ ਦਿਓ, ਮੇਰਾ ਬਰਥਡੇ ਆ। ਮੈਂ ਕਿਹਾ ਕੋਈ ਚੰਗੀ ਚੀਜ਼ ਲੈ ਕੇ ਦੇਵਾਂਗੇ। ਹੁਣ ਇਹਨੇ ਰੋਣਾ ਸ਼ੁਰੂ ਕਰਤਾ।
ਰਾਲਾ ਚੋਂਦੀਆਂ ਆ।
ਹਾਂਜੀ ਗਾਇਸ, ਹੁਣ ਅਸੀਂ ਆ ਗਏ ਆ ਕਪੂਰਥਲੇ, ਗੁਰਦੁਆਰਾ ਸਾਹਿਬ ਮੱਥਾ ਟੇਕ ਆਏ ਆ ਤੇ ਬਾਕੀ ਹੁਣ ਕੇਕ ਲੈਣ ਗਏ ਆ ਸੁਖਵੀਰ। ਅਸੀਂ ਕਿਹਾ ਆਪਣੀ ਮਰਜ਼ੀ ਦਾ ਲੈ ਲੈ, ਫਿਰ ਇਹਨਾਂ ਰੋਸ ਬੜੀ ਛੇਤੀ ਜਾਂਦਾ। ਇਹ ਕਿਹਾ ਆਪਣੀ ਮਰਜ਼ੀ ਦਾ ਲੈ ਲੈ ਜਿਹੜਾ ਤੂੰ ਕੇਕ ਖਾਣਾ ਚਾਹੁੰਦਾ ਆ।
ਗਿਫਟ ਵੀ ਲੈ ਕੇ ਦੇਣਾ ਵਿਚਾਰੇ ਨੂੰ।
ਗਿਫਟ ਕੱਪੜੇ ਲੈ ਕੇ ਦੇਣੇ ਨੇ।
ਕੱਪੜੇ ਨਹੀਂ, ਗਿਫਟ ਆ ਕਹਿੰਦਾ ਪਿਆ।
ਰਾਜਵੀਰ।
ਕੱਪੜੇ ਗਿਫਟ ਵਿੱਚ ਨਹੀਂ ਆਉਂਦੇ।
ਚਲੋ ਲੈ ਦਾਂਗੇ ਜੋ ਕਹੇਗਾ, ਨਾਰਾਜ਼ ਥੋੜਾ ਕਰਨਾ। ਹੁਣ ਗਿਫਟ ਤਕਰੀਬਨ ਸਾਰਾ ਕੁਝ ਹੈਗਾ ਆ, ਆਈਪੈਡ ਹੈਗਾ ਆ, ਸਾਈਕਲ ਵੀ ਲੈ ਕੇ ਦਿੱਤੀ ਸੀ, ਲੈਪਟਾਪ ਲੈ ਦਿੱਤਾ ਆ। ਜੋ ਮੇਨ ਮੇਨ ਚੀਜ਼ਾਂ ਦੇ ਬੱਚਿਆਂ ਨੂੰ ਚਾਹੀਦੀਆਂ ਉਹ ਸਾਰੀਆਂ ਹੈਗੀਆਂ ਹੀ ਨੇ। ਬਾਕੀ ਦੇਖੋ ਹੁਣ ਕੀ ਕਹਿੰਦਾ ਆ, ਜੋ ਕਹੇਗਾ ਉਹਨੂੰ ਲੈ ਦੇਣਾ, ਤਾਂ ਨਹੀਂ ਕਰਨੀ। ਕੇਕ ਲੈਣ ਗਿਆ ਖਾਲਸਾ ਬੇਕਰੀ ਤੋਂ। ਫੂਕ ਮਾਰ ਦੇ।
ਆ ਕਰਦੀ ਤੂੰ। Happy birthday to you.
Happy birthday to you.
ਫੂਕ ਮਾਰਤੀ।
ਫੜ ਫੜ।
ਪਰ ਦੋ ਵਾਰੀ ਨਾ ਕਰਨਾ, ਤੀਜੀ ਵਾਰੀ ਜੇਲ੍ਹ ਚ।
ਤੁਸੀਂ ਨਾਲ ਹੋ ਜੇ, ਤੁਸੀਂ ਪਰੇ ਹੋ ਕੇ ਬੈਠ।
ਏਦਾਂ ਨਹੀਂ, ਏਦਾਂ ਕਰੀ ਜਾ ਨਾ। ਨਹੀਂ ਨਹੀਂ, ਜੇ ਏਦਾਂ ਖੋਲ ਕਰ।
ਕੱਟੋ। ਤੂੰ ਵੀ ਬਾਬਾ ਨਾਲ ਹੱਥ ਰੱਖ ਲੈ, ਤੂੰ ਪਾਸੇ ਹੋ ਕੇ ਬਹਿਣ ਲੱਗ ਮੀਤੋਂ ਵਾਂਗੂ।
ਵਿੱਚ ਨਾ ਬੋਲ ਸ਼ਦੈਣੇ।
Happy birthday
to you. Happy birthday to you.
ਮੈਂ ਕਿਹਾ ਸੀ ਆਪਣਾ
Happy birthday to you.
ਕਿੰਨੇ ਸਾਲਾਂ ਦਾ?
Sukhvi, happy birthday to you.
ਆਹ ਕੰਮ ਚੰਗਾ ਨਹੀਂ ਹੈਗਾ ਵੈਸੇ।
ਫੋਟੋ ਖਿੱਚਦੇ।
ਪਾਪਾ ਵੱਲ ਦੇਖ। ਮੰਮੀ ਉੱਪਰ ਪਾ ਮਨਪ੍ਰੀਤ ਵੱਲ ਦੇਖਿਓ।
ਜਗ੍ਹਾ ਤੂੰ ਸਾਹਮਣੇ ਮੇਰਾ।
ਇੱਧਰ ਨੂੰ ਕਰਨਾ ਮਨਪ੍ਰੀਤ, ਇਹਨੂੰ ਇਹਦੇ ਨਾਲ ਲਾ ਸੁਖਵੀਰ ਦੇ। ਇਹ ਇੱਥੇ, ਹਾਂਜੀ।
ਭਾ ਭਾ ਹੋਵੇ ਆ ਇੱਧਰ ਸਾਹਮਣੇ।
ਰਾਜਵੀਰ ਆਏ।
ਪਾਣਾ ਫੋਟੋ ਖਿੱਚੀ।
ਉਹ ਵੀ ਹੱਥ ਲਾਉਂਦਾ।
ਉਹ ਵੀ ਹੱਥ ਲਾਉਣ ਡਿਆ।
ਇਹ ਉਹ
ਚੱਲਣ ਦੇ ਨਾ ਵੀਡੀਓ।
ਹੱਥ ਭਾਵੇਂ
ਆਪਣੇ ਦੀ ਪਾਉਣ ਡਿਆ।
ਹੱਥ ਲਵੇੜ ਦੇ ਸਾਰੇ। ਤਿੰਨ ਤਿੰਨ ਤਿੰਨ। ਉਹ ਦੇਖ, ਉਹ ਦੇਖ।
ਸੁੱਖੂ ਵੱਲ ਵੇਖ।
ਲਾਈ।
ਡੇਜ਼ੀ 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 ਡੇਜ਼ੀ।
ਇਹ ਜੋ ਸਾਹਮਣੇ ਵੇਖ।
ਡੇਜੀ ਤੇ ਰਹਿ ਹੀ ਗਈ ਸੀ। ਡੇਜੀ ਨੇ ਕੇਕ ਨਹੀਂ ਖਵਾਇਆ ਸੁਖਵੀਰ ਨੂੰ।
ਉਹ ਸੁੱਖੂ ਦੀਆਂ ਅੱਖਾਂ ਬੰਦ ਹੋ ਗਈਆਂ। ਜਿੱਥੇ ਡੇਜੀ ਦਾ ਤੇ ਜੱਗੇ ਦਾ ਸਾਹਮਣੇ ਆ ਗਿਆ ਸੁੱਖੂ।
ਚੱਲ ਦੁਬਾਰਾ। ਡੇਜੀ ਦੇ ਸਾਹਮਣੇ ਵੇਖ, ਵੇਖੋ।
ਹੁਣ ਹਾਂਜੀ ਗਾਇਜ਼, ਹੁਣ ਆਪਾਂ ਜਾ ਰਹੇ ਹਾਂ ਜੀ ਵਾਪਸੀ ਆਪਣੀ। ਅੱਜ ਸੁਖਵੀਰ ਦਾ ਹੋ ਗਿਆ ਜਨਮ ਦਿਨ ਇੱਥੇ ਸੈਲੀਬ੍ਰੇਟ ਸਾਰਿਆਂ ਦੇ ਵਿੱਚ। ਹਜੇ ਬਾਕੀ ਆਪਣੇ ਘਰ ਜਾ ਕੇ ਇਹਦਾ ਸੈਲੀਬ੍ਰੇਟ ਕਰਦੇ ਆਂ, ਦੇਖਦੇ ਆਂ ਕੀ ਕਰਨਾ ਕੀ ਨਹੀਂ। ਵੈਸੇ ਤਾਂ ਨਾ ਵੀ ਕਰਾਂਗੇ ਤੇ ਕੋਈ ਚੱਕਰ ਨਹੀਂ ਆ, ਹੋ ਹੀ ਗਿਆ ਹੁਣ। ਹਾਂ, ਤੇ
ਮੈਨੂੰ ਤਾਂ ਬਸ ਗਿਫਟ ਤੇ ਕੱਪੜੇ, ਦੋ ਚੀਜ਼ਾਂ ਚਾਹੀਦੀਆਂ।
ਇਹਨੇ ਸਕੂਲ ਪਾ ਕੇ ਜਾਣੇ ਨਾ, ਕਹਿੰਦਾ ਸਿਵਲ ਯੂਨੀਫਾਰਮ 'ਚ ਜਾਣਾ ਮੈਂ, ਕਿ ਯੂਨੀਫਾਰਮ ਨਹੀਂ ਪਾ ਕੇ ਜਾਣੀ ਹੈਗੀ ਗੀ, ਤੇ ਮੈਨੂੰ ਨਵਾਂ ਸੂਟ ਲੈ ਕੇ ਦਿਓ, ਉਹ ਪਾ ਕੇ ਜਾਣਾ ਮੈਂ ਬਰਥਡੇ ਵਾ ਉਦੋਂ ਕੈਂਡੀਸ ਦੇਣੀਆਂ ਉੱਥੇ ਹਨਾ, ਕਲਾਸਾਂ ਵਿੱਚ ਜਾ ਕੇ ਵੰਡਣੀਆਂ, ਤੇ ਉਹਦਾ ਕਰਕੇ। ਇੱਥੇ ਆਏ ਆਪਾਂ।
ਅਸੀਂ ਸੁਖਵੀਰ ਲਈ ਫਿਰ ਸਵੇਰੇ ਇਹਨੇ ਸਕੂਲੇ ਪਾ ਕੇ ਜਾਣੇ ਨਾ ਨਵੇਂ ਕੱਪੜੇ।
ਬਰਥਡੇ ਮਨਾਣਾ ਸਵੇਰੇ ਤੇ ਸੁਖਵੀਰ ਨੇ ਹੁਣ ਆਪਣੇ ਕੱਪੜੇ ਲੈਣ ਆਇਆ ਸੀ।
ਉਹ ਕੱਛਾ ਲੈ ਲੈ ਤਾਂ ਜਸਟਿਨ ਬੀਬਰ ਕੱਛੇ ਕਰ ਗਿਆ, 84 ਕਰੋੜ ਰੁਪਏ ਲੈ ਗਿਆ ਉਹਨੇ, 84 ਕਰੋੜ ਜਸਟਿਨ ਬੀਬਰ। ਹਾਂਜੀ ਗਾਇਸ, ਦੇਖ ਰਹੇ ਆ ਸੁਖਵੀਰ ਦੇ ਕੱਪੜੇ, ਪੈਂਟ ਪਸੰਦ ਕੀਤੀ ਹੈ। ਫਿਰ ਕਿੱਦਾਂ ਦਿਖੀ ਕਿ ਨਹੀਂ ਹੈ? ਠੀਕ ਲੱਗੀ? ਓਕੇ ਆ, ਡਨ। ਬੂਟ ਹੀ ਪੈਣੇ ਆ, ਡਨ ਕਰ ਦਈਏ ਨਾ ਸ਼ਰਟ?
ਸ਼ਰਟ ਫਿਰ ਕਿਹੜੀ ਪਾਣੀ?
ਕਿ ਟੀ-ਸ਼ਰਟ?
ਟੀ-ਸ਼ਰਟ।
ਗਾਇਸ, ਸ਼ਾਪਿੰਗ ਹੋ ਗਈ ਹੈ, ਲੈ ਲਿਆ, ਡਨ ਹੋ ਗਈ ਸ਼ਾਪਿੰਗ। ਵੀਰ, ਓਕੇ, ਡਨ ਹੈ ਨਾ? ਹਾਂਜੀ, ਓਕੇ ਜੀ। ਗਾਇਸ, ਇਹ ਆਪਾਂ ਹੁਣ ਗਗਨ ਗਾਰਮੈਂਟ ਦੇ ਕੱਪੜੇ ਲਏ ਨੇ ਇੱਥੋਂ, ਆਪਾਂ ਨੂੰ ਮਤਲਬ ਮਿਲ ਗਏ ਸੁਖਵੀਰ ਦੇ ਕੱਪੜੇ। ਹੋਰ ਆਪਾਂ ਬਹੁਤ ਘੁੰਮ ਲਿਆ ਸੀ, ਆਪਾਂ ਨੂੰ ਕਿਤੇ ਮਿਲੇ ਨਹੀਂ, ਲੇਕਿਨ ਆਪਾਂ ਨੂੰ ਇੱਥੋਂ ਕੱਪੜੇ ਮਿਲ ਗਏ ਤੇ ਰਾਜਵੀਰ, ਸੁਖਵੀਰ ਦੇ ਨਾ ਕੱਪੜੇ ਮਿਲ ਗਏ। ਰਾਜਵੀਰ ਦੇਖੇ ਨੇ, ਇਹਦੇ ਕੱਪੜੇ ਵੀ ਹੈਗੇ ਇੱਥੋਂ। ਅੱਗੋਂ ਅੱਗੋਂ ਵੀ ਜਿਹੜੇ ਮਾਲ ਆ ਰਿਹਾ ਜਿੱਦਾਂ ਕਹਿੰਦੇ ਕੱਪੜਿਆਂ ਦਾ, ਉਹ ਸਿਆਲਾਂ ਵਾਲਾ ਸ਼ੁਰੂ ਹੋ ਗਿਆ ਹੁਣ, ਅੱਗੋਂ ਕਹਿੰਦੇ ਬਣਨੀਆਂ ਚੀਜ਼ਾਂ। ਉਹ ਦਿਖਾਈਆਂ ਸਾਨੂੰ ਉਹਨਾਂ ਨੇ ਫੋਟੋਆਂ, ਉਹ ਵੀ ਮਿਲ। ਤੁਸੀਂ ਵੀ ਇੱਥੇ ਵਿਜ਼ਿਟ ਕਰਿਓ ਜ਼ਰੂਰ, ਤੁਹਾਨੂੰ ਕੱਪੜੇ ਮਿਲ ਸਕਦੇ। ਇਹ ਨਹੀਂ ਨਿਰਾਸ਼ਾ ਨਹੀਂ ਮਿਲ ਸਕਦੀ, ਤੁਹਾਨੂੰ ਮਿਲਣਗੇ ਜ਼ਰੂਰ ਕੱਪੜੇ।
ਹਾਂਜੀ ਗਾਇਸ, ਸੁਖਵੀਰ ਨੂੰ ਮਿਲ ਚੁੱਕਿਆ ਗਿਫਟ। ਆ ਸਾਰੀ ਸ਼ਾਪਿੰਗ ਸੁਖਵੀਰ ਦੀ ਹੈ, ਸਾਰੀ ਸੁਖਵੀਰ ਦੀ ਸ਼ਾਪਿੰਗ ਹੀ ਹੋਈ ਆ। ਹੁਣ ਜਾਂਦੇ ਆ ਇਹਨੇ ਨਾ, ਜਾਂਦੇ ਹੀ ਕਰਨ ਲੱਗ ਪੈਣਾ ਇਹਨੇ ਇਹਨੂੰ ਸੈਟਿੰਗ।
ਹਾਂਜੀ ਗਾਇਸ, ਇਹ ਜਿੱਥੋਂ ਆਪਾਂ ਫੋਨ ਫਾਨ ਲੈਣੇ ਨਾ, ਉਹ ਉਹਨਾਂ ਦੀ ਆ, ਮਸਟੈਂਗ ਜਾਂਦੀ ਆ, ਦੇਖੋ, ਮਿੱਕ ਵਾਲਿਆਂ ਦੀ।
GD.
ਗਈ
ਉਹੀ ਆ।
ਹਾਂਜੀ ਗਾਇਸ, ਆਪਾਂ ਘਰ ਪਹੁੰਚ ਚੁੱਕੇ ਆ। ਆਉਂਦੇ ਆਉਂਦੇ ਟਾਈਮ ਕਾਫੀ ਲੱਗ ਗਿਆ ਕਿਉਂਕਿ ਕੁਛ ਇਹਦੇ ਕੱਪੜੇ ਵਗੈਰਾ ਲੈਣ ਤੇ ਵੀ ਟਾਈਮ ਲੱਗ ਗਿਆ। ਫਿਰ ਮਤਲਬ ਇੱਕ ਫਾਟਕ ਬੰਦ ਹੋਣ ਕਰਕੇ, ਸੁਭਾਨਪੁਰ ਫਾਟਕ ਬੰਦ ਸੀ, ਉਹਦਾ ਕਰਕੇ ਲੇਟ ਹੋ ਗਏ। ਤੇ ਫਾਈਨਲੀ ਹੁਣ ਆਪਾਂ ਘਰ ਪਹੁੰਚ ਚੁੱਕੇ ਆ। ਤੇ ਸੁਖਵੀਰ ਨੇ ਜਿਹੜਾ ਲਿਆ ਸੀਗਾ ਆਪਣਾ ਟੈਂਟ ਹਾਊਸ, ਉਹ ਹੁਣ ਲੱਗਾ ਆ ਕਰਨ ਅਸੈਂਬਲ। ਚਲੋ ਕਰੋ ਅਸੈਂਬਲ, ਦੇਖੀਏ ਕੀ ਕਰਦਾ ਆ ਤੂੰ।
ਆ ਬੜੀਆਂ ਭਾਰੀਆਂ ਵਾ ਪੈਪ।
ਰਾਜਵੀਰ ਖੇਡਦਾ ਪਿਆ ਇਕੱਲਾ ਹੀ।
ਜ਼ਰੂਰੀ ਚੀਜ਼, ਆਪਣੀ ਜ਼ਰੂਰੀ ਚੀਜ਼। ਮੈਨੂਅਲ ਨਹੀਂ ਦਿੱਤਾ, ਇੱਥੇ ਕਰਕੇ ਕਰਨਾ ਪੈਣਾ ਹੁਣ।
ਇਹ ਮੈਨੂੰ ਲੱਗਦਾ ਨੀਚੇ ਵਿਛਾਉਣ ਵਾਸਤੇ ਹੋਣਾ ਮੈਟ ਨੀਚੇ।
ਕੀ?
ਨਹੀਂ, ਇਹ ਤਾਂ ਵੈਸੇ ਹੀ ਬਾਕਸ ਜਿਹਾ।
ਉਹ ਵੈਸੇ ਆ, ਇਹਦੇ ਵਿੱਚ ਪਾਉਣ ਦੀ।
ਅੱਛਾ।
ਕੱਪੜਾ ਲਾਓ, ਕੱਪੜਾ।
ਢਾਂਚਾ ਤਿਆਰ ਹੋ ਚੁੱਕਿਆ ਆ।
ਬੰਦ ਕਰੋ ਯਾਰ, ਖੋਲ ਤਾਂ।
ਹਾਂ ਠੀਕ ਹੈ, ਉਹ ਤੇ ਜਾਣਾ ਨਹੀਂ ਜਦ ਨਾ ਪਤਾ ਕਰਨਾ ਤੇ ਉਹ ਉੱਥੇ ਕਿੰਨੇ ਦਾ ਕਹਿੰਦੇ ਲਾ ਦਾਂਗੇ? ਫਸਟ ਕਰਾਈ।
1300 ਦਾ। 1300 ਦਾ, ਉੱਦਾਂ 1600 ਦਾ ਹੀ।
ਤੇ 800 ਦਾ, 8 5 13, 500 ਬਚਿਆ ਨਾ ਸਿੱਧਾ।